ਸੋ ਕਹੋ ਟੱਲ ਗੁਰ ਸੇਵੀ ਐ ਅਹਨੇ ਸਹਜ ਸੁਬਾਹ ਆਈ ਦਰਸਨ ਪਰਸਿਐ ਗੁਰੂ ਕੈ ਜਨਮ ਮਰਨ ਦੁਖ ਜਾ ਸੇਫਤ ਖਸਮ ਦੀ ਨੂਰੇ ਅਰਸਾ ਹੋ ਕੋਰ ਸਾਹੋ ਝੱਟੀ ਐ ਤਦ ਡਿਠੇ ਸੱਚੇ ਪਾਤਿਸਾ ਮਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਿਸਾਹੂ ਸਿਰ ਸਾਹ ਦਾਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾਹੂ ਸੱਜਣ ਸੱਚਾ ਪਾਤਿਸਾਹੂ ਸਿਰ ਸਾਹ ਦਾ ਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹੇ ਗੁਰੂ ਸਾਹਿਬ ਜੀ ਰਾਗ ਦੀਵ ਗੰਧਾਰੀ ਮਹੱਲਾ 5 ਘਰ ਤੀਜਾ ਇਕ ਓਅੰਕਾਰ ਸਤਿਗੁਰ ਪ੍ਰਸਾਦਿ ਮਿਤਾ ਐਸੇ ਹਰ ਜਿਓ ਪਾਈ ਛੋੜ ਨਾ ਜਾਈ ਸਾਧ ਹੀ ਸੰਗੇ ਅਨ ਦਿਨ ਗੁਰ ਮਿਲ ਗਾਈ ਮੀਤਾ ਐਸੇ ਹਾਰ ਜੀਓ ਪਾਈ ਛੋੜ ਨਾ ਜਾਈ ਸਾਧ ਹੀ ਸੰਗੇ ਆਨ ਦੇਨ ਗੌਰ ਮਿਲ ਗਾਈ ਰਹਾਉ ਮਿਲੇ ਓ ਮਨੋਹਰ ਸਰਬ ਸੁਖੈਨਾ त्याग न करतहू जाई अनेक अनेक भात बहु पेखे प्रेय रोम न संसारे लाई ਮੰਦਰ ਬਾਗ ਸੋਬ ਦਵਾਰੈ ਅਨਹਦ ਰੂਣ ਝੋਣ ਲਾਈ ਕਹੋ ਨਾਨਕ ਸਦਾ ਰੰਗ ਮਾਣੈ ग्रह प्रिय थीते सद थाए मंदर पाग सोब द्वारै अनहत रोण चों लाए ਓ ਨਾਨਕ ਸਦਾ ਰੰਗ ਮਾਣੇ ਗ੍ਰਹਿ ਪ੍ਰੇਅ ਅਥੀਤੇ ਸਾਧ ਥਾਏ ਵਾਹੀ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਰਾਗ ਦੀਵ ਗੰਧਾਰੀ ਮਹੱਲਾ ਪੰਜਵਾ ਘਰ ਤੀਜਾ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਮੀਤਾ ਐਸੇ ਹਰ ਜੀਉ ਪਾਈ ਛੋੜ ਨਾ ਜਾਈ ਸਦ ਹੀ ਸੰਗੇ आन देन गोर मेल गाय